ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਐਲਾਨ ਕੀਤੇ ਗਏ ਸੋਲਾਂ ਸੌ ਕਰੋੜ ਨੂੰ ਲੈ ਕੇ ਲਗਾਤਾਰ ਮਾਮਲਾ ਫਸਦਾ ਜਾ ਰਿਹਾ ਹੈ। ਇੱਕ ਪਾਸੇ ਭਗਵੰਤ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਸੋਲਾਂ ਸੌ ਕਰੋੜ ਅਜੇ ਤੱਕ ਨਹੀਂ ਮਿਲੇ ਤੇ ਹੁਣ ਉਧਰ ਹੀ ਦੂਜੇ ਪਾਸੇ ਪੰਜਾਬ ਪ੍ਰਧਾਨ bjp ਦੇ ashwani sharma ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਭਗਵੰਤ ਮਾਨ ਜੀ, ਹੁਣ ਤੁਸੀਂ ਵੀ ਅਰਵਿੰਦ ਕੇਜਰੀਵਾਲ ਦੇ ਰੰਗ ਵਿੱਚ ਰੰਗ ਕੇ ਝੂਠ ਬੋਲਣ ਲੱਗ ਪਏ ਹੋ। ਪੰਜਾਬ ਦੇ ਮੁੱਖ ਸਕੱਤਰ ਨੂੰ ਕਹੋ ਕਿ ਉਹ ਕੇਂਦਰ ਸਰਕਾਰ ਨੂੰ ਚਿੱਠੀ ਲਿਖਣ ਕਿ ਸੋਲਾਂ ਸੌ ਕਰੋੜ ਨਹੀਂ ਆਏ। ਚਿੱਠੀ ਦੀ ਕਾਪੀ ਮੈਨੂੰ ਵੀ ਭੇਜ ਦਿਓ ਤਾਂ ਮੈਂ ਕੇਂਦਰ ਨਾਲ ਗੱਲ ਕਰਾਂਗਾ। ਜੇ ਮੁੱਖ ਸਕੱਤਰ ਨੇ ਚਿੱਠੀ ਨਾ ਲਿਖੀ ਤਾਂ ਤੁਹਾਡੇ ਇਲਜ਼ਾਮ ਝੂਠੇ ਹਨ। ਬਿਲਕੁਲ ਉਸੇ ਤਰ੍ਹਾਂ ਜਿਵੇਂ ਮਹਿਲਾਵਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਦੇਣ ਦੀ ਤੁਹਾਡੀ ਗਰੰਟੀ ਜਾਂ ਸਾਰੇ ਬਾੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦਾ ਤੁਹਾਡਾ ਦਾਅਵਾ। ਤਾਂ ashwani sharma ਨੇ ਇਹ ਗੱਲਾਂ ਲਿਖ ਕੇ ਭਗਵੰਤ ਮਾਨ ਨੂੰ ਘੇਰਦਿਆਂ ਇਹ ਗੱਲ ਕਹੀ ਹੈ ਕਿ ਚੀਫ ਸਕੱਤਰ ਚਿੱਠੀ ਲਿਖਣ ਤੇ ਚਿੱਠੀ ਮੈਨੂੰ ਭੇਜੋ ਤਾਂ ਮੈਂ ਕੇਂਦਰ ਨਾਲ ਗੱਲ ਕਰਾਂ ਤਾਂ ਕਿ ਤੁਹਾਡੇ ਕੋਲ ਸੋਲਾਂ ਸੌ ਕਰੋੜ ਪਹੁੰਚਿਆ ਹੈ ਜਾਂ ਫਿਰ ਨਹੀਂ। ਤਾਂ ਹੁਣ ਇਸ ਗੱਲ ਦੇ ਉੱਤੇ ਕੀ ਭਗਵੰਤ ਸਰਕਾਰ ਚਿੱਠੀ ਲਿਖੇਗੀ, ਕੀ ਮੁੱਖ ਸਕੱਤਰ ਚਿੱਠੀ ਲਿਖ ਕੇ ਜਵਾਬ ਮੰਗਣਗੇ, ਇਹ ਤਾਂ ਚਲੋ ਬਾਅਦ ਦੀ ਗੱਲ ਹੋ ਗਈ। ਪਰ ਖੈਰ ਹੁਣ ਇਹ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਵੱਲੋਂ ਸੋਲਾਂ ਸੌ ਕਰੋੜ ਜੇਕਰ ਭੇਜਿਆ ਗਿਆ ਹੈ ਜਾਂ ਫਿਰ ਜੇ ਨਹੀਂ ਭੇਜਿਆ ਗਿਆ, ਉਸ ਦੇ ਉੱਤੇ ਭਗਵੰਤ ਸਰਕਾਰ ਕੀ ਐਕਸ਼ਨ ਜਾਂ ਫਿਰ ਕੀ ਵੱਡਾ ਫੈਸਲਾ ਲੈਂਦੀ ਹੈ, ਤਾਂ ਜਿਸ ਨਾਲ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨੇ ਗਏ ਲੋਕਾਂ ਦੇ ਘਰ ਨੇ ਜਾਂ ਫਿਰ ਲੋਕਾਂ ਦਾ ਜੋ ਨੁਕਸਾਨ ਹੋਇਆ ਹੈ ਉਹਨਾਂ ਤੱਕ ਸਹੀ ਮੁਆਵਜ਼ਾ ਪਹੁੰਚ ਸਕੇ। ਪਰ ਹੁਣ ਹੜ੍ਹਾਂ ਨੂੰ ਵੀ ਗਏ ਕਈ ਕਾਫੀ ਸਮਾਂ ਹੋ ਚੁੱਕਾ ਹੈ, ਜਿਸ ਕਾਰਨ ਲਗਾਤਾਰ ਇਹ ਮਾਮਲਾ ਰਾਜਨੀਤਿਕ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ bjp ਨੇ ਵੀ ਇਸ ਦੇ ਉੱਤੇ ਭਗਵੰਤ ਸਰਕਾਰ ਨੂੰ ਠੋਕਵਾਂ ਜਵਾਬ ਦੇ ਦਿੱਤਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।